ਕੀ ਮੈਟਰ ਸੀਗਾ, ਕਿਸ ਤਰੀਕੇ ਨਾਲ ਇਹ ਗੱਲਬਾਤ ਸ਼ੁਰੂ ਹੋਈ? ਇੱਕ ਮੀਟਿੰਗ ਦੇ ਵਿੱਚ ਨਜ਼ਰ ਆਉਂਦੇ ਕਾਉਂਸਲਰ, ਉਸ ਤੋਂ ਬਾਅਦ ਇਹ ਮੀਟਿੰਗ ਬਹਿਸਬਾਜ਼ੀ ਦੇ ਵਿੱਚ, ਹੰਗਾਮੇ ਦੇ ਵਿੱਚ ਤਬਦੀਲ ਹੋ ਜਾਂਦੀ। ਕੀ ਮੈਟਰ, ਕਿੱਥੋਂ ਸ਼ੁਰੂਆਤ ਹੋਈ ਸੀ ਇਸਦੀ?
ਮੈਟਰ ਤਾਂ ਕੁਝ ਵੀ ਨਹੀਂ ਸੀ, ਪਰ ਇਹ ਪ੍ਰੀ ਪਲਾਨ ਕਰਕੇ ਆਏ ਸੀ ਮੈਨੂੰ ਲੱਗਦਾ। ਸ਼ੁਰੂਆਤ ਦੇ ਵਿੱਚ ਜਦੋਂ ਮੈਂ ਆਫਿਸ ਐਂਟਰ ਕੀਤਾ, ਮੇਰੇ ਤੋਂ ਪਹਿਲਾਂ ਬੈਠੇ ਹੋਏ ਕੌਂਸਲਰਾਂ ਤੋਂ ਇਲਾਵਾ ਜੋ ਕੌਂਸਲਰ ਨਹੀਂ ਵੀ ਹੈ, ਉਹ ਵੀ ਉੱਥੇ ਬੰਦੇ ਬੈਠੇ ਹੋਏ ਔਰ ਘਰੋਂ ਹੀ ਪਲਾਨ ਕਰਕੇ ਆਏ ਹੋਣੇ, ਇਸੇ ਲਈ ਵੀਡੀਓਗ੍ਰਾਫੀ ਵੀ ਇਹਨਾਂ ਵੱਲੋਂ ਸਾਰੀ ਕੀਤੀ ਗਈ ਹੈ। ਜਦੋਂ ਇਹਨਾਂ ਨੇ ਇਹ ਗੱਲ ਦੇਖੀ ਵੀ ਮੈਮ ਨੇ ਤਾਂ ਬੜਾ ਪੋਲਾਈਟਲੀ ਸਾਨੂੰ ਹੈਂਡਲ ਕਰ ਲਿਆ ਹੈ ਔਰ ਫਿਰ ਅਸੀਂ ਹੰਗਾਮਾ ਕਿੱਦਾਂ ਕਰਾਂਗੇ, ਇੱਕ ਕੌਂਸਲਰ ਨੇ ਉਹਨਾਂ ਦੇ ਵਿੱਚੋਂ ਸਾਰਾ ਕੁਝ ਸੌਰਟ ਆਊਟ ਹੋਣ ਤੋਂ ਬਾਅਦ ਛੋਟੀ ਜਿਹੀ ਇੱਕ ਸੀਵਰੇਜ ਦੀ ਕੋਈ ਗੱਲ ਹੋ ਰਹੀ ਸੀ ਔਰ ਉਹਨਾਂ ਦੇ ਸਾਹਮਣੇ ਐਕਸ਼ਨ ਨਾਲ ਕਾਲ 'ਤੇ ਗੱਲ ਕਰਕੇ ਉਹਨਾਂ ਨੂੰ ਕਰਵਾ ਵੀ ਦਿੱਤਾ ਵੀ ਉਹਨਾਂ ਕੋਲ ਪਹੁੰਚ ਕੇ ਤੇ ਉਹ ਕਰਾ ਰਹੇ ਨੇ ਹੱਲ।
ਕਿ ਪ੍ਰੀ ਪਲੈਨਿੰਗ ਜਿਵੇਂ ਤੁਹਾਨੂੰ ਲੱਗ ਰਹੀ ਹੈ, ਉਹ ਕਹਿੰਦੇ ਵੀ ਸਾਡੇ ਨਾਲ ਬਦਸਲੂਕੀ ਕੀਤੀ ਗਈ ਹੈ ਤਾਂ ਅਸੀਂ ਵੀਡੀਓ ਵੀ ਬਣਾਈ ਉਸ
ਜੀ, ਮੈਂ ਮੇਰੇ ਸੋਸ਼ਲ ਮੀਡੀਆ ਵਾਲੇ ਲੜਕੇ ਨਾਲ ਹੁੰਦੇ ਨੇ ਤੇ ਬਾਈ ਚਾਂਸ ਉਹਨਾਂ ਨੇ ਮੀਡੀਆ ਕਵਰੇਜ ਕਰਨੀ ਹੁੰਦੀ ਹੈ ਤੇ ਜੋ ਸਾਡੀ ਗੱਲਬਾਤ ਆਪਸ 'ਚ ਪਹਿਲਾਂ ਚੱਲ ਰਹੀ ਸੀਗੀ, ਉਹ ਸਾਰੀਆਂ ਵੀਡੀਓਜ਼ ਮੇਰੇ ਕੋਲ ਮੌਜੂਦ ਨੇ ਔਰ ਬਣੀਆਂ ਵੀ ਹੋਈਆਂ ਨੇ। ਆਪਸ 'ਚ ਉਹਨਾਂ ਦੀ ਆਵਾਜ਼ ਉੱਚੀ ਹੋਈ, ਇਸ ਨੂੰ ਸੁਣਦੇ ਹੋਏ ਜਿਹੜੇ ਸਿਕਿਉਰਿਟੀ ਗਾਰਡ ਬਾਹਰ ਖੜ੍ਹੇ ਸੀਗੇ ਮੇਰੀ ਸਿਕਿਉਰਿਟੀ ਦੇ ਵਿੱਚ, ਉਹ ਅੰਦਰ ਐਂਟਰ ਕੀਤਾ ਵੀ ਕਿਤੇ ਕੋਈ ਲੜਾਈ ਹੋ ਗਈ ਜਾਂ ਕੀ ਹੋ ਗਿਆ, ਰੌਲਾ ਪੈ ਗਿਆ। ਉਹ ਅੰਦਰ ਆਏ, ਕੋਈ ਮੈਟਰ ਨਹੀਂ ਹੋਇਆ, ਕੁਝ ਨਹੀਂ ਹੋਇਆ। ਇਹਨਾਂ ਨੇ ਇਸ ਗੱਲ ਦਾ ਮੁੱਦਾ ਬਣਾ ਲਿਆ, ਤੁਸੀਂ ਸਿਕਿਉਰਿਟੀ ਵਾਲੇ ਅੰਦਰ ਕਿਉਂ ਬੁਲਾਏ?
ਉਹ ਖੜੇ ਹੋ ਕੇ ਇੱਕਦਮ ਚਾਰਜ
ਚਾਰ ਪੂਰਾ, ਔਰ ਉਹਨਾਂ ਨੇ ਪੂਰਾ ਘੇਰ ਕੇ ਪੂਰਾ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਹਰਾਸਮੈਂਟ ਹੋਵੇ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਉਹਨਾਂ ਦੇ ਬਿਆਨ ਚੰਗੀ ਤਰ੍ਹਾਂ ਦੱਸ ਰਹੇ ਨੇ ਕਿ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਵੀ ਇੱਕ ਮਹਿਲਾ ਉਸ ਸੀਟ 'ਤੇ ਬੈਠੀ ਹੈ। ਔਰ ਤੁਹਾਡੇ ਧਿਆਨ 'ਚ ਲਿਆਦਾ ਮੈਮ, ਇਹ ਹਰਕਤ ਪਹਿਲਾਂ ਵੀ ਇਹ ਕਰ ਚੁੱਕੇ ਨੇ ਸੇਮ। ਮੈਂ ਤਾਂ ਇਹ ਗੱਲ ਸੋਚ ਰਹੀ ਹਾਂ ਵੀ ਅੱਜ ਇੱਕ ਜਿਹੜੀ ਅਹੁਦੇਦਾਰ ਮਹਿਲਾ, ਉਹਦੇ ਨਾਲ ਉਹ ਇੰਨੀ ਬਦਤਮੀਜ਼ੀ ਨਾਲ ਗੱਲ ਕਰ ਰਹੇ, ਉਹ ਆਪਣੇ ਵਾਰਡ ਵਾਸੀਆਂ ਨਾਲ ਕੀ ਕਰਨਗੇ? ਉਹਨਾਂ ਦਾ ਘਰ ਦੇ ਵਿੱਚ ਰਵੱਈਆ ਕੀ ਹੋਊਗਾ? ਜਿਸ ਨੇ ਘਰ ਦੇ ਵਿੱਚ ਆਪਣੀ ਮਾਂ ਨਾਲ, ਆਪਣੀ ਪਤਨੀ ਨਾਲ, ਭੈਣ ਨਾਲ ਜਿਹਨੇ ਸਲੀਕੇ ਨਾਲ ਗੱਲ ਕਰਨੀ, ਉਹ ਬਾਹਰ ਕਿਸੇ ਅਹੁਦੇਦਾਰ ਨਾਲ ਤਾਂ ਵੈਸੇ ਨਹੀਂ ਉੱਚੀ ਆਵਾਜ਼ 'ਚ ਗੱਲ ਕਰ ਸਕਦਾ। ਉਹ ਉੱਚੀ ਬੋਲ ਰਹੇ ਨੇ, ਉਹਨਾਂ ਦੀਆਂ ਵੀਡੀਓਜ਼ ਦੇ ਵਿੱਚ ਹੀ ਉਹ ਸਾਰਾ ਕੁਝ ਦਿਖ ਰਿਹਾ। ਉਹ ਸਿਕਿਉਰਿਟੀ ਜਿੰਨੇ ਗਨਮੈਨ ਨੇ, ਉਹਨਾਂ ਨੂੰ ਧੱਕਾ ਮਾਰ ਕੇ ਉੱਥੋਂ ਨਿਕਲ ਰਹੇ ਉਹ ਨਜ਼ਰ ਆ ਰਿਹਾ। ਉਹਨਾਂ ਨੇ ਉਸ ਆਫਿਸ ਦੇ ਵਿੱਚ ਕੁਰਸੀਆਂ ਤੱਕ ਟੇਢੀਆਂ ਕਰਤੀਆਂ, ਸਿੱਟੀਆਂ, ਉਹ ਨਜ਼ਰ ਆ ਰਿਹਾ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। ਬੀਤੇ ਦਿਨ ਹੀ ਲੁਧਿਆਣੇ ਦੇ ਵਿੱਚ ਇੱਕ ਵੀਡੀਓ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖੀ ਹੈ, ਜਿਸ ਦੇ ਵਿੱਚ ਕਿ ਲੁਧਿਆਣੇ ਦੇ ਮੇਅਰ ਮੈਡਮ ਇੰਦਰਜੀਤ ਕੌਰ ਨਜ਼ਰ ਆ ਰਹੇ ਨੇ, ਦੂਜੇ ਪਾਸੇ ਕਾਉਂਸਲਰ ਜਿਹੜੇ ਨੇ ਉਹ ਬਹਿਸਦੇ ਹੋਏ ਨਜ਼ਰ ਆ ਰਹੇ। ਇਹਨਾਂ ਨਾਲ ਕਾਫੀ ਤਿੱਖੀ ਬਹਿਸਬਾਜ਼ੀ ਹੁੰਦੀ ਹੈ, ਜਿਸ ਤੋਂ ਬਾਅਦ ਕਿ ਨਗਰ ਨਿਗਮ ਦੇ ਹੀ ਡੀ ਜ਼ੋਨ ਦੇ ਦਫ਼ਤਰ ਦੇ ਬਾਹਰ BJP ਦੇ ਕੌਂਸਲਰਸ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ। ਸਾਡੇ ਨਾਲ ਪ੍ਰਿੰਸੀਪਲ ਇੰਦਰਜੀਤ ਕੌਰ ਮੌਜੂਦ ਨੇ, ਮੈਮ ਨਾਲ ਗੱਲ ਕਰਦੇ ਹਾਂ ਕੀ ਮੁੱਦਾ ਸੀ, ਕਿਸ ਤਰੀਕੇ ਦੇ ਨਾਲ ਇਹ ਗੱਲ ਵੱਧਦੀ ਹੈ ਤੇ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੇ ਨਾਲ ਇਹ ਵੀਡੀਓ ਨਜ਼ਰ ਆਉਂਦੀ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਮੈਟਰ ਸੀਗਾ, ਕਿਸ ਤਰੀਕੇ ਨਾਲ ਇਹ ਗੱਲਬਾਤ ਸ਼ੁਰੂ ਹੋਈ? ਇੱਕ ਮੀਟਿੰਗ ਦੇ ਵਿੱਚ ਨਜ਼ਰ ਆਉਂਦੇ ਕਾਉਂਸਲਰ, ਉਸ ਤੋਂ ਬਾਅਦ ਇਹ ਮੀਟਿੰਗ ਬਹਿਸਬਾਜ਼ੀ ਦੇ ਵਿੱਚ, ਹੰਗਾਮੇ ਦੇ ਵਿੱਚ ਤਬਦੀਲ ਹੋ ਜਾਂਦੀ। ਕੀ ਮੈਟਰ, ਕਿੱਥੋਂ ਸ਼ੁਰੂਆਤ ਹੋਈ ਸੀ ਇਸਦੀ?
ਮੈਟਰ ਤਾਂ ਕੁਝ ਵੀ ਨਹੀਂ ਸੀ, ਪਰ ਇਹ ਪ੍ਰੀ ਪਲਾਨ ਕਰਕੇ ਆਏ ਸੀ ਮੈਨੂੰ ਲੱਗਦਾ ਵੀ ਇਹਨਾਂ ਨੇ ਸਿਰਫ ਕਾਉਂਸਲਰ ਸਾਹਿਬਾਨਾਂ ਨੇ ਮਿਲਣ ਦਾ ਸਮਾਂ ਲਿਆ ਸੀ ਵੀ ਸਾਡੇ ਵਾਰਡ 'ਚ ਕੁਝ ਦਿੱਕਤ ਆ ਰਹੀ ਹੈ, ਅਸੀਂ ਗੱਲ ਕਰਨਾ ਚਾਹੁੰਦੇ। ਤੇ ਬੜੀ ਸਾਫ਼ ਮਨਸ਼ਾ ਨਾਲ ਮੈਂ ਉਹਨਾਂ ਨੂੰ ਸਮਾਂ ਦਿੱਤਾ ਵੀ ਤੁਸੀਂ ਆਓ, ਮਿਲੋ, ਆਪਾਂ ਕੋਈ ਨਹੀਂ, ਲੁਧਿਆਣੇ ਦੀ ਬਿਹਤਰੀ ਲਈ ਜੋ ਕੰਮ ਬਣਦਾ ਆਪਾਂ ਕਰਾਂਗੇ। ਔਰ ਉੱਥੇ ਸ਼ੁਰੂਆਤ ਦੇ ਵਿੱਚ ਜਦੋਂ ਮੈਂ ਆਫਿਸ ਐਂਟਰ ਕੀਤਾ, ਮੇਰੇ ਤੋਂ ਪਹਿਲਾਂ ਬੈਠੇ ਹੋਏ ਕੌਂਸਲਰਾਂ ਤੋਂ ਇਲਾਵਾ ਜੋ ਕੌਂਸਲਰ ਨਹੀਂ ਵੀ ਹੈ, ਉਹ ਵੀ ਉੱਥੇ ਬੰਦੇ ਬੈਠੇ ਹੋਏ ਔਰ ਘਰੋਂ ਹੀ ਪਲਾਨ ਕਰਕੇ ਆਏ ਹੋਣੇ, ਇਸੇ ਲਈ ਵੀਡੀਓਗ੍ਰਾਫੀ ਵੀ ਇਹਨਾਂ ਵੱਲੋਂ ਸਾਰੀ ਕੀਤੀ ਗਈ ਹੈ। ਔਰ ਜਿਹੜੇ ਬੰਦਿਆਂ ਨੂੰ ਕਦੇ ਮੈਂ ਦੇਖਿਆ ਨਹੀਂ ਜਾਂ ਅਨਨੋਨ ਸੀਗੇ, ਉਹ ਵੀ ਇਹਨਾਂ ਨੇ ਨਾਲ ਬਿਠਾਏ ਹੋਏ। ਖੈਰ, ਮੈਂ ਇਸ ਚੀਜ਼ ਦੀ ਪਰਵਾਹ ਨਹੀਂ ਕੀਤੀ ਤੇ ਮੈਂ ਬੜੇ ਅੱਛੇ ਤਰੀਕੇ ਦੇ ਨਾਲ ਇਹਨਾਂ ਵੱਲੋਂ ਜੋ ਜੋ ਪ੍ਰੋਬਲਮਸ ਦੱਸੀਆਂ ਗਈਆਂ, ਉਹਦਾ ਹੱਲ ਨਾਲ ਦੀ ਨਾਲ ਕਰਵਾਇਆ ਵੀ, ਡਾਇਰੀ ਤੇ ਵੀ ਆਪਣੇ ਨੋਟ ਡਾਊਨ ਕੀਤਾ ਵੀ ਆਹ ਚੀਜ਼ ਦਾ ਹੱਲ ਇਸ ਤਰ੍ਹਾਂ ਹੋਣਾ ਆ। ਔਰ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਇਹ ਗੱਲ ਦੇਖੀ ਵੀ ਮੈਮ ਨੇ ਤਾਂ ਬੜਾ ਪੋਲਾਈਟਲੀ ਸਾਨੂੰ ਹੈਂਡਲ ਕਰ ਲਿਆ ਆ ਔਰ ਫਿਰ ਅਸੀਂ ਹੰਗਾਮਾ ਕਿੱਦਾਂ ਕਰਾਂਗੇ, ਇੱਕ ਕੌਂਸਲਰ ਨੇ ਉਹਨਾਂ ਦੇ ਵਿੱਚੋਂ ਸਾਰਾ ਕੁਝ ਸੌਰਟ ਆਊਟ ਹੋਣ ਤੋਂ ਬਾਅਦ ਛੋਟੀ ਜਿਹੀ ਇੱਕ ਸੀਵਰੇਜ ਦੀ ਕੋਈ ਗੱਲ ਹੋ ਰਹੀ ਸੀ ਔਰ ਉਹਨਾਂ ਦੇ ਸਾਹਮਣੇ ਐਕਸ਼ਨ ਨਾਲ ਕਾਲ ਤੇ ਗੱਲ ਕਰਕੇ ਉਹਨਾਂ ਨੂੰ ਕਰਵਾ ਵੀ ਦਿੱਤਾ ਵੀ ਉਹਨਾਂ ਕੋਲ ਪਹੁੰਚ ਕੇ ਤੇ ਉਹ ਕਰਾ ਰਹੇ ਨੇ ਹੱਲ। ਔਰ ਜਦੋਂ ਉਹਨਾਂ ਨੇ ਦੇਖਿਆ ਵੀ ਸਾਰਾ ਕੁਝ ਸੌਰਟ ਆਊਟ ਹੋ ਗਿਆ, ਉਹਨਾਂ ਨੂੰ ਕੁਝ ਹੋਰ ਨਹੀਂ ਲੱਭਿਆ ਔਰ ਉਹਨਾਂ ਨੇ ਬਿਲਕੁਲ ਉੱਚੀ ਉੱਚੀ ਆਵਾਜ਼ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ।
ਕਿਸ ਚੀਜ਼ ਤੋਂ ਸ਼ੁਰੂਆਤ ਹੋਈ ਹੈ ਬਹਿਸ? ਜਿਵੇਂ ਤੁਸੀਂ ਦੱਸਿਆ ਵੀ ਇੱਕਦਮ ਹੀ ਸ਼ੁਰੂ ਕੀਤੀ, ਕਿ ਪ੍ਰੀ ਪਲੈਨਿੰਗ ਜਿਵੇਂ ਤੁਹਾਨੂੰ ਲੱਗ ਰਹੀ ਹੈ, ਉਹ ਕਹਿੰਦੇ ਵੀ ਸਾਡੇ ਨਾਲ ਬਦਸਲੂਕੀ ਕੀਤੀ ਗਈ ਹੈ ਤਾਂ ਅਸੀਂ ਵੀਡੀਓ ਵੀ ਬਣਾਈ ਉਸ
ਜੀ, ਮੈਂ ਮੇਰੇ ਸੋਸ਼ਲ ਮੀਡੀਆ ਵਾਲੇ ਲੜਕੇ ਨਾਲ ਹੁੰਦੇ ਨੇ ਤੇ ਬਾਈ ਚਾਂਸ ਉਹਨਾਂ ਨੇ ਮੀਡੀਆ ਕਵਰੇਜ ਕਰਨੀ ਹੁੰਦੀ ਹੈ ਤੇ ਜੋ ਸਾਡੀ ਗੱਲਬਾਤ ਆਪਸ 'ਚ ਪਹਿਲਾਂ ਚੱਲ ਰਹੀ ਸੀਗੀ, ਉਹ ਸਾਰੀਆਂ ਵੀਡੀਓਜ਼ ਮੇਰੇ ਕੋਲ ਮੌਜੂਦ ਨੇ ਔਰ ਬਣੀਆਂ ਵੀ ਹੋਈਆਂ ਨੇ ਔਰ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਦੀ ਹਾਂ ਤਾਂ ਕਿ ਮੀਡੀਆ ਤੇ ਜ਼ਰੂਰ ਦਿਖਾਓ ਵੀ ਕਿਸ ਤਰੀਕੇ ਦੇ ਨਾਲ ਇਹ ਵਰਗਲਾ ਰਹੇ ਨੇ, ਝੂਠ ਬੋਲ ਕੇ ਸਰਾਸਰ ਇਹ ਆਪਣੇ ਆਪ ਨੂੰ ਸਹੀ ਸਾਬਤ ਕਰ ਰਹੇ ਨੇ। ਇਹ ਕੁਝ ਮੈਂ ਹੁਣ ਤਾਂ ਬਣਾਇਆ ਨਹੀਂ, ਇਹ ਤਾਂ ਬਾਈ ਚਾਂਸ ਬਾਈ ਮਿਸਟੇਕ ਬਣੀਆਂ ਹੋਈਆਂ ਨੇ।
ਸੋਸ਼ਲ ਮੀਡੀਆ ਜਿਵੇਂ ਤੁਸੀਂ ਆਪਣਾ ਮਤਲਬ ਤੁਹਾਡੇ
ਅਪਡੇਟ ਕਰਦੀ ਹਾਂ ਮੇਰੇ ਅਕਾਊਂਟ ਤੇ ਉਹਦੇ ਕਰਕੇ। ਔਰ ਬੜੇ ਅੱਛੇ ਤਰੀਕੇ ਦੇ ਨਾਲ ਇਹਨਾਂ ਨਾਲ ਗੱਲਬਾਤ ਹੋ ਗਈ ਤੇ ਕਾਉਂਸਲਰ ਨੇ ਉਹਨਾਂ ਨੇ ਮਤਲਬ ਜਿਵੇਂ ਆਪਾਂ ਆਮ ਗੱਲ ਕਰ ਰਹੇ ਹਾਂ, ਗੱਲ ਕਰਦੇ ਕਰਦੇ ਉਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਉੱਚੀ ਹੋ ਗਈ, ਮਤਲਬ ਬੜਾ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ ਔਰ ਮੈਂ ਕੁਝ ਨਹੀਂ ਕਿਹਾ, ਉਹਨਾਂ ਦੇ ਆਪਣੇ ਕਾਉਂਸਲਰ ਹੀ ਉਹਨਾਂ ਨੂੰ ਚੁੱਪ ਕਰਵਾਉਣ ਲੱਗ ਗਏ ਔਰ ਉਹ ਉਹਨਾਂ ਨਾਲ ਵੀ ਬਹਿਸਣ ਲੱਗ ਗਏ। ਆਪਸ 'ਚ ਉਹਨਾਂ ਦੀ ਆਵਾਜ਼ ਉੱਚੀ ਹੋਈ। ਇਸ ਨੂੰ ਸੁਣਦੇ ਹੋਏ ਜਿਹੜੇ ਸਿਕਿਉਰਿਟੀ ਗਾਰਡ ਬਾਹਰ ਖੜੇ ਸੀਗੇ ਮੇਰੀ ਸਿਕਿਉਰਿਟੀ ਦੇ ਵਿੱਚ, ਉਹ ਅੰਦਰ ਐਂਟਰ ਕੀਤਾ ਵੀ ਕਿਤੇ ਕੋਈ ਲੜਾਈ ਹੋ ਗਈ ਜਾਂ ਕੀ ਹੋ ਗਿਆ, ਰੌਲਾ ਪੈ ਗਿਆ। ਉਹ ਅੰਦਰ ਆਏ, ਕੋਈ ਮੈਟਰ ਨਹੀਂ ਹੋਇਆ, ਕੁਝ ਨਹੀਂ ਹੋਇਆ। ਇਹਨਾਂ ਨੇ ਇਸ ਗੱਲ ਦਾ ਮੁੱਦਾ ਬਣਾ ਲਿਆ, ਤੁਸੀਂ ਸਿਕਿਉਰਿਟੀ ਵਾਲੇ ਅੰਦਰ ਕਿਉਂ ਬੁਲਾਏ? ਤੁਸੀਂ ਵੀ ਸਮਝਦਾਰ ਹੋ ਵੀ ਪੌਣੇ ਘੰਟੇ ਤੋਂ ਆਪਾਂ ਬੈਠ ਕੇ ਗੱਲ ਕਰ ਰਹੇ ਹਾਂ। ਅਗਰ ਆਰਾਮ ਨਾਲ ਗੱਲ ਹੋ ਰਹੀ ਸੀ, ਸਾਰਾ ਕੁਝ ਸੌਰਟ ਆਊਟ ਹੋ ਰਿਹਾ ਸੀ, ਕੋਈ ਨਹੀਂ ਅੰਦਰ ਆਇਆ ਮੈਮ, ਕਿਸੇ ਨੇ ਕੁਝ ਨਹੀਂ ਕਿਹਾ। ਪਰ ਜੇ ਤੁਸੀਂ ਬਦਤਮੀਜ਼ੀ ਕਰੋਗੇ ਤਾਂ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਪਈ ਹੈ ਵੀ ਅੰਦਰ ਰੌਲਾ ਕਿਉਂ ਪੈਂਦਾ ਦੇਖੇ। ਕੋਈ ਗੱਲ ਨਹੀਂ ਹੋਈ ਉਸ ਤੋਂ ਬਾਅਦ ਔਰ ਸਿਰਫ ਉਹ ਸਿਕਿਉਰਿਟੀ ਗਾਰਡ ਦਾ ਮੁੱਦਾ ਲੈ ਕੇ ਵੀ ਸਿਕਿਉਰਿਟੀ ਅੰਦਰ ਬੁਲਾ ਕੇ ਤੁਸੀਂ ਸਾਨੂੰ ਧਮਕਾਉਣਾ ਚਾਹੁੰਦੇ ਹੋ। ਔਰ ਈਵਨ ਬਹਿਸ ਦੇ ਵਿੱਚ ਵੀ ਮੇਰੇ ਮੂੰਹੋਂ ਇੱਕੋ ਹੀ ਗੱਲ ਨਿਕਲ ਰਹੀ ਹੈ, ਵੀਰ ਜੀ ਬੈਠ ਕੇ ਗੱਲ ਕਰੋ,
ਉਹ ਖੜੇ ਹੋ ਕੇ ਇੱਕਦਮ ਚਾਰਜ
ਚਾਰ ਪੂਰਾ, ਔਰ ਉਹਨਾਂ ਨੇ ਪੂਰਾ ਘੇਰ ਕੇ ਪੂਰਾ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਹਰਾਸਮੈਂਟ ਹੋਵੇ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਉਹਨਾਂ ਦੇ ਬਿਆਨ ਚੰਗੀ ਤਰ੍ਹਾਂ ਦੱਸ ਰਹੇ ਨੇ ਕਿ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਵੀ ਇੱਕ ਮਹਿਲਾ ਉਸ ਸੀਟ ਤੇ ਬੈਠੀ ਹੈ। ਔਰ ਤੁਹਾਡੇ ਧਿਆਨ 'ਚ ਲਿਆਦਾ ਮੈਮ, ਇਹ ਹਰਕਤ ਪਹਿਲਾਂ ਵੀ ਇਹ ਕਰ ਚੁੱਕੇ ਨੇ ਸੇਮ।
ਤੁਹਾਡੇ ਨਾਲ ਦੁਬਾਰਾ?
ਪਹਿਲਾਂ ਵੀ? ਪਹਿਲਾਂ ਵੀ ਹੋਈ ਹੈ। ਫਿਰ ਇਹਨਾਂ ਦੇ ਹੀ ਜਿਹੜੇ ਲੀਡਰ ਨੇ ਉੱਥੇ ਕੌਂਸਲਰਸ ਦੇ ਵਿੱਚੋਂ, ਫਿਰ ਉਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ। ਇਹ ਉਸ ਤੋਂ ਬਾਅਦ ਮੇਰੇ ਕੋਲੋਂ ਬੀ ਜ਼ੋਨ ਆ ਕੇ ਮਾਫੀ ਵੀ ਮੰਗ ਕੇ ਗਏ। ਬੀ ਜ਼ੋਨ ਤੇ ਇਹਨਾਂ ਨੇ ਆਪਣੇ ਫੇਸਬੁੱਕ ਤੇ ਉਸ ਦਿਨ ਪੋਸਟਾਂ ਵੀ ਪਾਈਆਂ, ਮੇਰੇ ਨਾਲ ਫੋਟੋਜ਼ ਵੀ ਪਾਈਆਂ।
ਅੱਛਾ, ਇਹੀ ਉਹੀ ਸੀਗੇ?
ਮੈਂ ਤੁਹਾਨੂੰ ਇਹੀ ਗੱਲ ਦੱਸ ਰਹੀ ਹਾਂ। ਤੇ BJP ਵਾਲੇ ਹੀ ਕਿਉਂ ਇਸ ਤਰੀਕੇ ਦੇ ਨਾਲ, ਜੇ ਆਪਾਂ ਮਨਸ਼ਾ ਬਣਾ ਕੇ ਆਉਂਦੇ ਹਾਂ ਤਾਂ ਹੀ ਕੋਈ ਗੱਲ ਕਰ ਪਾਉਂਦੇ ਹਾਂ। ਉਸ ਦਿਨ ਵੀ ਇਸੇ ਤਰੀਕੇ ਨਾਲ ਹੋਇਆ। ਜੇ ਤੁਸੀਂ ਆਰਾਮ ਨਾਲ, ਪੇਸ਼ੈਂਸ ਤੁਹਾਡੇ 'ਚ ਨਹੀਂ ਹੈ ਤੇ ਦੂਸਰੇ ਤੇ ਐਲੀਗੇਸ਼ਨ ਨਾ ਲਗਾਈਏ ਆਪਾਂ। ਔਰ ਬੋਲਦੇ ਹੋਏ ਨਜ਼ਰ ਆ ਰਿਹਾ ਕਿ ਕਿੰਨੀ ਤਲਖੀ ਹੈ ਉਹਨਾਂ ਦੀ ਆਵਾਜ਼ ਔਰ ਤੋਹੀਨ ਕਰ ਰਹੇ ਨੇ ਉਹ ਉਸ ਕੁਰਸੀ ਦੀ, ਉਸ ਦਫ਼ਤਰ ਦੀ, ਵੀ ਜਦੋਂ ਆਪਾਂ first citizen of the city ਕਹਿ ਰਹੇ ਹਾਂ, ਪਰ ਉਹਨਾਂ ਨੂੰ ਸ਼ਾਇਦ ਇਹੀ ਨਹੀਂ ਪਤਾ ਵੀ ਗੱਲ ਕਿੱਦਾਂ ਕਰੀਦੀ ਹੈ। ਅੱਜ ਜਿਹੜੇ ਵੀ ਕਾਉਂਸਲਰ ਸੀ, ਉਹ ਆਪ ਪਹਿਲੀ ਪਹਿਲੀ ਵਾਰ ਕਾਉਂਸਲਰ ਬਣੇ, ਉਹਨਾਂ ਦੇ ਪੇਰੈਂਟਸ ਇਸ ਤੋਂ ਪਹਿਲਾਂ ਰਹੇ ਆ ਔਰ ਪਹਿਲੀ ਪਹਿਲੀ ਵਾਰ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਕੋਲੋਂ ਇਹ ਜਿਹੜੀ ਹੈ ਸੰਭਾਲਿਆ ਜਾ ਰਿਹਾ ਆਪਣਾ ਅਹੁਦਾ ਜਾਂ ਜੋ ਵੀ ਹੈਗਾ ਉਹਨਾਂ ਕੋਲ। ਔਰ ਮੈਂ ਤਾਂ ਇਹ ਗੱਲ ਸੋਚ ਰਹੀ ਹਾਂ ਵੀ ਅੱਜ ਇੱਕ ਜਿਹੜੀ ਅਹੁਦੇਦਾਰ ਮਹਿਲਾ, ਉਹਦੇ ਨਾਲ ਉਹ ਇੰਨੀ ਬਦਤਮੀਜ਼ੀ ਨਾਲ ਗੱਲ ਕਰ ਰਹੇ, ਉਹ ਆਪਣੇ ਵਾਰਡ ਵਾਸੀਆਂ ਨਾਲ ਕੀ ਕਰਨਗੇ? ਉਹਨਾਂ ਦਾ ਘਰ ਦੇ ਵਿੱਚ ਰਵੱਈਆ ਕੀ ਹੋਊਗਾ? ਜਿਸ ਨੇ ਘਰ ਦੇ ਵਿੱਚ ਆਪਣੀ ਮਾਂ ਨਾਲ, ਆਪਣੀ ਪਤਨੀ ਨਾਲ, ਭੈਣ ਨਾਲ ਜਿਹਨੇ ਸਲੀਕੇ ਨਾਲ ਗੱਲ ਕਰਨੀ, ਉਹ ਬਾਹਰ ਕਿਸੇ ਅਹੁਦੇਦਾਰ ਨਾਲ ਤਾਂ ਵੈਸੇ ਨਹੀਂ ਉੱਚੀ ਆਵਾਜ਼ 'ਚ ਗੱਲ ਕਰ ਸਕਦਾ।
ਮੈਮ, ਤੁਸੀਂ ਇੱਕ ਬਾਡੀ ਦੇ ਹਾਇਰ ਕੁਰਸੀ ਦੇ ਉੱਤੇ ਬੈਠੇ ਹੋ ਤੁਸੀਂ, ਤੁਹਾਡੇ ਨੀਚੇ ਜਿਵੇਂ ਕਾਉਂਸਲਰਸ ਕੰਮ ਵੀ ਕਰ ਰਹੇ, ਤੁਹਾਡੇ ਕੋਲ ਤਕਲੀਫਾਂ ਲੈ ਕੇ ਪਹੁੰਚੇ, ਗੱਲਬਾਤ ਕੀਤੀ, ਇੱਕਦਮ ਚਾਰਜ ਕਰਨਾ ਸ਼ੁਰੂ ਕੀਤਾ, ਪਰ ਹੁਣ ਉਹਨਾਂ ਦਾ ਇਹ ਕਹਿਣਾ ਵੀ ਸਾਡੇ ਨਾਲ ਬਦਸਲੂਕੀ ਹੋਈ ਹੈ, ਤੇ ਇਸ ਚੀਜ਼ ਨੂੰ ਅਸੀਂ ਕਹਿ ਸਕਦੇ ਵੀ ਉਹ ਵੀ ਕਿਸੇ ਚੀਜ਼ ਨੂੰ ਲੈ ਕੇ ਬੈਠੇ, ਕੋਈ ਵੀਡੀਓ ਜਾਂ ਜਿਵੇਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਅਪਲੋਡ।
ਬਿਲਕੁਲ, ਉਹ ਦੇ ਦੇਣ ਕਿ ਵੀ ਕਿੱਥੇ ਉਹਨਾਂ ਨੂੰ ਮੈਂ ਕੀ ਬੁਰਾ ਕਿਹਾ, ਮੈਂ ਕਿਸ ਤਰੀਕੇ ਨਾਲ ਗੱਲ ਕਰ ਰਹੀ ਹਾਂ ਉਹ ਮੇਰੇ ਕੋਲ ਹੈ, ਕਿਸ ਤਰੀਕੇ ਨਾਲ ਉਹ ਉੱਚੀ ਬੋਲ ਰਹੇ ਨੇ, ਉਹਨਾਂ ਦੀਆਂ ਵੀਡੀਓਜ਼ ਦੇ ਵਿੱਚ ਹੀ ਉਹ ਸਾਰਾ ਕੁਝ ਦਿਖ ਰਿਹਾ ਹੈ। ਉਹ ਸਿਕਿਉਰਿਟੀ ਜਿੰਨੇ ਗਨਮੈਨ ਨੇ, ਉਹਨਾਂ ਨੂੰ ਧੱਕਾ ਮਾਰ ਕੇ ਉੱਥੋਂ ਨਿਕਲ ਰਹੇ ਉਹ ਨਜ਼ਰ ਆ ਰਿਹਾ ਹੈ। ਉਹਨਾਂ ਨੇ ਉਸ ਆਫਿਸ ਦੇ ਵਿੱਚ ਕੁਰਸੀਆਂ ਤੱਕ ਟੇਢੀਆਂ ਕਰਤੀਆਂ, ਸਿੱਟੀਆਂ, ਉਹ ਨਜ਼ਰ ਆ ਰਿਹਾ। ਮੈਂ ਉੱਥੇ ਅਲੋਨ ਸੀ, ਬਾਕੀ ਸਾਰੇ ਉਹ 25-30 ਜਣੇ ਇਕੱਠੇ ਗਰੁੱਪ ਤੋਂ ਆਏ ਹੋਏ ਸੀ। ਕਿਆ ਮੈਨੂੰ ਕੁਝ ਹੋਰ ਸਮਝਾਉਣ ਦੀ ਜ਼ਰੂਰਤ ਹੈ?
ਜੀ, ਦਫ਼ਤਰ ਦੇ ਵਿੱਚ ਇਸ ਤਰੀਕੇ ਦਾ ਸਲੀਕਾ, ਇੱਕ ਇਹੋ ਜਿਹੀ ਬਾਡੀ ਦੀ ਕੁਰਸੀ ਦੇ ਉੱਤੇ ਤੁਸੀਂ ਬੈਠੇ ਹੋ, ਜਿਵੇਂ ਪੂਰਾ ਲੁਧਿਆਣਾ ਤੁਹਾਡੇ ਦੇਖ ਰੇਖ ਦੇ ਵਿੱਚ ਚੱਲ ਰਿਹਾ, ਪਰ ਜਿਵੇਂ ਕਾਉਂਸਲਰਸ ਨੇ ਇਸ ਤਰੀਕੇ ਦਾ ਕੀਤਾ ਕਿ ਲੋਕ ਜਿਹੜੇ ਨੇ ਹੁਣ ਲੁਧਿਆਣੇ ਵਾਲੇ ਕਾਫੀ ਪਰੇਸ਼ਾਨ ਵੀ ਹੋ ਜਾਂਦੇ ਨੇ। ਕੋਈ ਗਲੀ ਮੁਹੱਲੇ ਦਾ ਮਸਲਾ ਹੋਵੇ ਨਾ, ਉਹ ਜਾਂਦੇ ਹੀ ਨਹੀਂ, ਉਹ ਕਹਿੰਦੇ ਅਸੀਂ ਆਪਣੇ ਘਰ 'ਚ ਹੀ ਠੀਕ ਹਾਂ, ਵੀ ਕਾਉਂਸਲਰ ਨਾਲ ਬਹਿਸ ਕੇ ਕੁਝ ਨਹੀਂ ਹੋਣਾ। ਇਹ ਨਹੀਂ ਪਤਾ ਵੀ ਸਲੀਕਾ ਬੜੀ।
ਦੇਖੋ, ਪੰਜੋਂ ਉਂਗਲਾਂ ਇੱਕ ਸਮਾਨ ਨਹੀਂ ਹੁੰਦੀਆਂ, ਆਪਾਂ ਸਾਰਿਆਂ ਨੂੰ ਇੱਕੋ ਜਿਹਾ ਨਹੀਂ ਕਹਿ ਸਕਦੇ ਹੈਗੇ। ਕੁਝ ਬਹੁਤ ਅੱਛੇ ਵੀ ਹੋਣਗੇ, ਕੁਝ ਉਹਨਾਂ ਦੇ ਆਪਣੇ ਕਾਉਂਸਲਰ ਹੀ ਉਹਨਾਂ ਨੂੰ ਅਪੋਜ਼ ਵੀ ਕਰ ਰਹੇ ਸੀ, ਈਵਨ ਉਹ ਉੱਥੋਂ ਉੱਠ ਕੇ ਵੀ ਚਲੇ ਗਏ। ਮੈਂ ਇਹ ਪੋਲੀਟੀਕਲੀ ਇਸ ਚੀਜ਼ ਨਹੀਂ ਪਾਉਂਗੀ, ਉਹ ਸਾਨੂੰ ਵੀਡੀਓਗ੍ਰਾਫੀ ਸਾਰੀ ਨਜ਼ਰ ਆਏਗੀ। ਕੇਵਲ 2-4 ਅਜਿਹੇ ਸ਼ਰਾਰਤੀ ਅਨਸਰ ਜਿਨ੍ਹਾਂ ਤੋਂ ਇਹ ਨਹੀਂ ਬਰਦਾਸ਼ਤ ਹੋ ਰਿਹਾ ਵੀ ਇੱਕ ਮਹਿਲਾ ਬੈਠ ਕੇ ਕਿੱਦਾਂ ਚਲਾ ਸਕਦੀ ਹੈ, ਉਹਨਾਂ ਦਾ ਮੋਟਿਵ ਕਿਸੇ ਵੀ ਡਿਵਲਪਮੈਂਟ ਦੇ ਕਾਰਜ ਨੂੰ ਉੱਪਰ ਲੈ ਕੇ ਜਾਣਾ ਨਹੀਂ ਆ। ਉਹਨਾਂ ਦਾ ਮੋਟਿਵ ਸਿਰਫ ਇੱਕੋ ਇੱਕ ਹੈ ਵੀ ਅਸੀਂ ਕਿਸ ਤਰੀਕੇ ਨਾਲ ਮੁੱਦਾ ਚੱਕੀਏ, ਮੁੱਦਾ ਚੱਕ ਕੇ ਅਸੀਂ ਆਪਣਾ ਆਪ ਹਾਈਲਾਈਟ ਕਰੀਏ ਔਰ ਹਾਈਲਾਈਟ ਕਰਕੇ ਅਸੀਂ ਸੁਰਖੀਆਂ 'ਚ ਬਣੇ ਰਹੀਏ। ਔਰ ਇਹ ਵੀ ਨੌਲੇਜ ਲਿਆਦਾ, ਉਹਨਾਂ ਵਿੱਚੋਂ ਕੁਝ ਤਾਂ ਕੌਂਸਲਰ ਵੀ ਹੈ ਨਹੀਂ।
ਅੱਛਾ, ਜਦੋਂ ਤੁਸੀਂ ਅੰਦਰ ਗਏ ਸੀ, ਉਹ ਕੁਝ ਲੋਕ ਇੱਦਾਂ ਹੀ ਬੈਠੇ ਸੀ ਕਾਊਂਟ?
ਇੱਦਾਂ ਵੀ ਬਿਲਕੁਲ ਜੀ, ਉਹਨਾਂ ਵਿੱਚੋਂ ਕੇਵਲ 7-8 ਜਿਹੜੇ ਆਪ ਮੌਜੂਦਾ ਕੌਂਸਲਰ ਸੀ ਉਹ ਬੈਠੇ ਸੀ ਔਰ ਬਾਕੀ ਸਾਰੇ ਨਾਨ ਕੌਂਸਲਰ ਸੀ। ਔਰ ਕੁਛ ਤਾਂ ਚਿਹਰੇ ਇਹੋ ਜਿਹੇ ਸੀ ਜੋ ਮੈਂ ਕਦੇ ਦੇਖੇ ਵੀ ਨਹੀਂ ਸੀਗੇ ਉਹਨਾਂ ਦੇ ਨਾਲ ਜਿਨ੍ਹਾਂ ਨੇ ਵੀਡੀਓਗ੍ਰਾਫੀ ਕੀਤੀ, ਕਿਉਂਕਿ ਉਹ ਪੂਰੀ ਤਿਆਰੀ 'ਚ ਇੱਦਾਂ ਕਰਕੇ ਬੈਠੇ ਹੋਏ ਸੀ ਵੀ ਕਿੱਥੋਂ ਰੌਲਾ ਸ਼ੁਰੂ ਹੋਵੇ ਤੇ ਅਸੀਂ ਨਾਲ ਹੀ ਵੀਡੀਓ ਬਣਾ ਲਈਏ। ਤਾਂ ਮਤਲਬ ਕਿਤੇ ਨਾ ਕਿਤੇ ਕੁਝ ਪ੍ਰੀ ਪਲਾਨ ਚੱਲ ਰਿਹਾ ਸੀ ਔਰ ਉਹ ਤਿਆਰੀ ਕਰਕੇ ਆਏ ਹੋਏ ਸੀ। ਪਰ ਮੈਂ ਇੱਕ ਗੱਲ ਕਹਿ ਦੇਵਾਂ ਵੀ ਅੱਜ ਚਾਹੇ ਉਹਨਾਂ ਦੀ ਮਾਨਸਿਕਤਾ ਇਹ ਕਹਿ ਰਹੀ ਹੈ ਵੀ ਮਹਿਲਾਵਾਂ ਨੂੰ ਦੱਬ ਲਈਏ, ਅਸੀਂ ਰੌਲਾ ਪਾ ਕੇ ਦੱਬ ਲਾਂਗੇ, ਪਰ ਵੈਰੀ ਸੌਰੀ ਟੂ ਸੇ, ਦੱਬਿਆ ਨਹੀਂ ਜਾਣਾ।
ਮੈਮ, ਸੋਸ਼ਲ ਮੀਡੀਆ ਤੇ ਜਦੋਂ ਅਸੀਂ ਵੀ ਵੀਡੀਓਜ਼ ਪੋਸਟ ਕੀਤੀਆਂ ਤਾਂ ਕਮੈਂਟ ਸੈਕਸ਼ਨ 'ਚ ਸਾਨੂੰ ਬੜੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਵੀ ਇਹ ਪਹਿਲਾਂ ਵੀ ਘਰ ਦੇ ਮਤਲਬ ਜਿਵੇਂ ਕਹਿ ਲਓ ਮੁਹੱਲੇ ਦੇ ਵਿੱਚ ਵੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ, ਸਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ, ਬੜੇ ਲੋਕ ਪਰੇਸ਼ਾਨ ਨੇ। ਮੈਮ, ਇਸ ਉੱਤੇ ਕਿਵੇਂ ਠੱਪ ਪਾਈ ਜਾ ਸਕਦੀ ਹੈ? ਹੁਣ ਤੁਸੀਂ ਖੁਦ ਦੇਖਿਆ ਕਿ ਤੁਹਾਡੇ ਨਾਲ ਇਸ ਤਰੀਕੇ ਦਾ ਸਲੀਕਾ ਤੇ ਲੋਕਾਂ ਦੇ ਨਾਲ ਕੀ ਹੋਊ?
ਬਿਲਕੁਲ ਮੈਮ, ਮੇਰੇ ਕੋਲ ਇੱਕ ਵਾਰਡ ਦੀ ਨਾ ਇੱਕ ਵੀਡੀਓ ਵੀ ਆਈ ਹੈ ਵੀ ਇੱਥੇ ਮੇਰੇ ਨਾਲ ਬਦਤਮੀਜ਼ੀ ਕਰ ਰਹੇ ਸੀ ਔਰ ਉਸੇ ਕੌਂਸਲਰ ਦੇ ਅੱਗੋਂ ਘਰੋਂ ਉਹਦੇ ਜਿਹੜੇ ਨੁਮਾਇੰਦੇ ਸੀ ਉਹ ਉੱਥੇ ਮਾਰ ਕਟਾਈ ਕਰ ਰਹੇ ਸੀ।
ਅੱਛਾ ਜੀ।
ਮੇਰੇ ਕੋਲ ਥੋੜ੍ਹੀ ਦੇਰ 15 ਮਿੰਟ ਪਹਿਲਾਂ ਹੀ ਵੀਡੀਓ ਆਈ ਹੈਗੀ ਆ ਉਹ, ਅਤੇ ਤੁਸੀਂ ਇਹ ਦੇਖੋ ਵੀ ਕੀ ਸਲੀਕਾ ਵਰਤਿਆ ਜਾ ਰਿਹਾ, ਗੱਲ ਕਰਨ ਦਾ ਤਰੀਕਾ ਕੀ ਹੈ। ਅੱਜ ਇੱਕ ਹਾਇਰ ਅਥਾਰਟੀ ਨਾਲ ਤੁਸੀਂ ਇਹ ਗੱਲ ਕਰ ਰਹੇ ਹੋ, ਤੁਸੀਂ ਕਿਸੇ ਕੁਰਸੀ ਦੀ, ਮੈਂ ਇਹ ਨਹੀਂ ਕਹਿੰਦੀ ਵੀ ਮੈਂ ਬੈਠੀ ਹਾਂ, ਐਨੀਬਡੀ can be there, ਪਰ ਇੱਕ ਉਹ ਕੁਰਸੀ ਦੀ ਮਰਿਆਦਾ ਹੁੰਦੀ ਹੈ। ਔਰ ਸਭ ਤੋਂ ਵੱਡੀ ਗੱਲ, ਉਸ ਕੁਰਸੀ 'ਤੇ ਬੈਠ ਕੇ ਮੈਂ ਨਹੀਂ ਉਸ ਦੀ ਮਰਿਆਦਾ ਖਰਾਬ ਕਰ ਰਹੀ, ਮੈਂ ਵੀਰ ਜੀ ਕਹਿ ਕੇ ਗੱਲ ਕਰ ਰਹੀ ਹਾਂ, ਜੀ ਤੋਂ ਬਿਨਾਂ ਗੱਲ ਨਹੀਂ ਕਰ ਰਹੀ, ਔਰ ਉਹਨਾਂ ਵੱਲੋਂ ਕਿਸ ਤਰੀਕੇ ਦੀ ਵਰਤੋਂ ਕੀਤੀ ਜਾ ਰਹੀ ਉਹ ਤੁਹਾਡੇ ਸਾਹਮਣੇ। ਸੋ ਨੈਚੁਰਲੀ ਹੈ, ਦੇਖੋ ਲੋਕ ਬਹੁਤ ਸਮਝਦਾਰ ਨੇ ਔਰ ਕਿਤੇ ਨਾ ਕਿਤੇ ਕਰਕੇ ਜਨਤਾ ਸਮਝ ਰਹੀ ਹੈ ਇਸ ਗੱਲ ਨੂੰ, ਤਾਂ ਹੀ ਉਹ ਅਵੋਇਡ ਕਰ ਰਹੀ ਹੈ ਅਜਿਹੇ ਕੌਂਸਲਰਸ ਦੇ ਕੋਲ ਜਾਣ ਲਈ। ਔਰ ਇਹ ਅੱਜ ਦਾ ਨਹੀਂ, ਅਸੀਂ ਬੜੀ ਵਾਰ ਦੇਖਿਆ, ਚਾਹੇ ਅਸੀਂ ਉਹ ਦਿੱਲੀ ਦੇ ਵਿੱਚੋਂ ਮਹਿਲਾ ਰੈਸਲਰਸ ਦੇ ਉੱਤੇ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਉੱਥੇ ਵੀ ਤਾਨਾਸ਼ਾਹੀ ਚੱਲਦੀ ਰਹੀ ਹੈ, ਮਨੀਪੁਰ ਵਾਲਾ ਕਾਂਡ ਦੇਖ ਲਈਏ ਤਦ ਵੀ, ਮਤਲਬ ਮਾਨਸਿਕਤਾ ਹੀ ਇਹਨਾਂ ਦੀ ਇਹ ਬਣੀ ਹੋਈ ਹੈ ਵੀ ਔਰਤ ਘਰੋਂ ਬਾਹਰ ਨਿਕਲਣ ਲਈ ਨਹੀਂ ਬਣੀ, ਔਰਤ ਨੂੰ ਦੱਬ ਲਓ।
ਜੀ।
ਬਕਾਇਦਾ ਜਿਹੜੀਆਂ ਔਰਤਾਂ ਕੌਂਸਲਰ ਵੀ ਬਣੀਆਂ ਨੇ, ਉਹਨਾਂ ਨੂੰ ਕਦੇ ਇਹਨਾਂ ਨੇ ਘਰੋਂ ਬਾਹਰ ਵੀ ਨਹੀਂ ਕੱਢਿਆ ਹੋਣਾ।
ਕਾਉਂਸਲਰ ਜਿਹੜੀਆਂ ਔਰਤਾਂ ਬਣੀਆਂ ਨੇ, ਤੁਸੀਂ ਕਦੀ ਨੋਟ ਕੀਤਾ ਹੋਵੇਗਾ, ਬੇਸ਼ੱਕ ਦੇਖਿਆ ਵੀ ਹੋਵੇਗਾ, ਉਹ ਆਪ ਘਰ ਹੁੰਦੀਆਂ ਨੇ, ਉਹਨਾਂ ਦੇ ਹਸਬੈਂਡਸ ਜਾਂ ਉਹਨਾਂ ਦੇ ਫੈਮਿਲੀ ਮੈਂਬਰ ਬਾਹਰ।
ਤੇ ਮੈਂ ਤਾਂ ਪਬਲਿਕ ਨੂੰ ਅਪੀਲ ਕਰਾਂਗੀ, ਕਿਉਂ ਆਪਾਂ ਅਜਿਹੇ ਨੁਮਾਇੰਦੇ ਚੁਣਦੇ ਹਾਂ? ਲੇਡੀਜ਼ ਰਿਜ਼ਰਵ ਦਾ ਮਤਲਬ ਹੈ ਵੀ ਉਹ ਔਰਤਾਂ ਘਰੋਂ ਨਿਕਲ ਕੇ ਆਉਣ ਜਿਨ੍ਹਾਂ ਦੀ ਐਫੀਸ਼ੀਐਂਸੀ ਹੈ। ਅੱਜ ਜੇ ਪਾਰਟੀ ਨੇ ਮਾਣ ਬਖਸ਼ਿਆ ਹੈ, ਇਸ ਅਹੁਦੇ 'ਤੇ ਬਿਠਾਇਆ, ਇੱਕ ਲੇਡੀਜ਼ ਰਿਜ਼ਰਵ ਸੀਟ ਕੀਤੀ ਹੈ, ਤਾਂ ਮੈਂ ਦਿਨ ਰਾਤ ਆਪ ਫੀਲਡ ਦੇ ਵਿੱਚ ਹੋ ਕੇ ਕੰਮ ਕਰਦੀ ਹਾਂ ਔਰ ਇਹੀ ਗੱਲਾਂ ਨੇ ਜਿਹੜੀਆਂ ਉਹ ਬਰਦਾਸ਼ਤ ਨਹੀਂ ਕਰ ਪਾ ਰਹੇ।
ਜੀ ਜੀ।
ਸੋ ਮੈਂ ਇਸ ਚੀਜ਼ ਦੇ ਨਾਲ ਮੇਰੇ ਕਾਰਜ ਦੇ ਉੱਤੇ ਕੋਈ ਫਰਕ ਨਹੀਂ ਪਏਗਾ। ਲੁਧਿਆਣਾ ਵਾਸੀਆਂ ਦੀ ਜਿਹੜੀ ਸੇਵਾ ਉਹ ਨਿਰੰਤਰ ਚੱਲਦੀ ਰਹੇਗੀ, ਉਹਦੇ 'ਚ ਕੋਈ ਕਮੀ ਨਹੀਂ ਆਏਗੀ। ਵਿਕਾਸ ਦੇ ਜਿਹੜੇ ਕੰਮ ਨੇ ਉਹ ਉਸੇ ਤਰੀਕੇ ਨਾਲ, ਸਪੀਡ ਦੇ ਨਾਲ ਚੱਲਦੇ ਰਹਿਣਗੇ ਔਰ ਹਮੇਸ਼ਾ ਲੁਧਿਆਣਾ ਵਾਸੀਆਂ ਦੀ ਸੇਵਾ ਦੇ ਵਿੱਚ ਮੈਂ ਤਤਪਰ ਰਵਾਂਗੀ।
ਜੀ ਮੈਮ, ਜਿਵੇਂ ਤੁਸੀਂ ਦੱਸਿਆ ਪਹਿਲਾਂ ਵੀ ਤੁਹਾਡੇ ਨਾਲ ਬਦਸਲੂਕੀ ਕੀਤੀ ਸੀ, ਉਦੋਂ ਨਹੀਂ ਕੋਈ ਐਕਸ਼ਨ ਲਿੱਤਾ ਗਿਆ, ਉਦੋਂ ਗੱਲਬਾਤ ਨਹੀਂ ਹੋਈ?
ਮੈਮ, ਬਹੁਤ ਲੀਨੀਐਂਟ ਲਿੱਤਾ ਉਹਨਾਂ ਦੇ ਹੀ, ਜਿਹੜੇ ਉਹ ਉੱਠ ਕੇ ਚਲੇ ਗਏ, ਜਿਹੜੇ ਤਿੰਨ ਚਾਰ ਸੀਗੇ ਬਦਤਮੀਜ਼, ਔਰ ਬਾਕੀਆਂ ਨੇ ਜਿਵੇਂ ਰੱਤਾ ਮੈਮ, ਮੋਦਗਿਲ, ਉਹਨਾਂ ਨੇ ਸਾਰਿਆਂ ਨੇ ਉਸ ਵੇਲੇ ਕਿਹਾ ਕਿ ਮੈਮ, ਅਸੀਂ ਸੌਰੀ ਫੀਲ ਕਰਦੇ ਹਾਂ ਵੀ ਅਸੀਂ ਇਹਨਾਂ ਨੂੰ ਸਮਝਾਵਾਂਗੇ ਵੀ ਇਸ ਤਰ੍ਹਾਂ ਤਰੀਕੇ ਨਾਲ ਗੱਲ ਨਹੀਂ ਕਰਨੀ ਚਾਹੀਦੀ ਸੀ ਔਰ ਅੱਜ ਤੋਂ ਬਾਅਦ ਇਹ ਚੀਜ਼ ਨਹੀਂ ਹੋਏਗੀ। ਈਵਨ ਉਹਨਾਂ ਨੇ ਕਿਹਾ and we are like a family.
ਇਸ ਲਈ ਉਹਨੂੰ
ਅਗਰ ਉਹ ਮੈਨੂੰ ਲੱਗਿਆ ਵੀ ਉਹ ਪਹਿਲੀ ਵਾਰ ਨੇ, ਵੀ ਉਹਨਾਂ ਨੂੰ ਨਹੀਂ ਸਮਝ ਸੀ ਜਾਂ ਚਲੋ ਬੋਲ ਪਏ, ਤੋ ਇਗਨੋਰ ਕੀਤਾ। ਇੱਕ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਹੋ ਜਾਂਦੀ ਹੈ, ਠੀਕ ਹੈ, ਮੈਂ ਉਹਨੂੰ ਬੜਾ ਲਾਈਟ ਲੈ ਕੇ ਕਵਰ ਅਪ ਕੀਤਾ।
ਨੋਕ ਝੋਕ ਹੋ ਜਾਂਦੀ ਹੈ
ਪਰ ਇਸ ਵਾਰੀ ਤਾਂ ਇਹਨਾਂ ਨੇ ਉਹ ਚੀਜ਼ ਰਿਪੀਟ ਕਰਕੇ ਦੱਸਤਾ ਵੀ ਅਸੀਂ ਜਿਹੇ ਜਿਹੀ ਮਾਨਸਿਕਤਾ ਰੱਖਦੇ ਅਸੀਂ ਉਹੀ ਰੱਖਾਂਗੇ, ਅਸੀਂ ਬਦਲ ਨਹੀਂ ਸਕਦੇ।
ਮੈਮ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਉਹ ਧਰਨਾ ਲਗਾ ਕੇ ਬੈਠੇ ਹੈ, ਹਾਂ, ਪਾਰਟੀ ਹਾਈ ਕਮਾਂਡ ਦੇ ਨਾਲ ਜਾਂ ਕਿਸੇ ਤਰੀਕੇ ਦੇ ਨਾਲ ਅਫਸਰਾਂ ਦੇ ਨਾਲ ਕੋਈ ਗੱਲਬਾਤ ਹੋਏਗੀ ਕੋਈ ਅੱਗੇ, ਇਸ ਚੀਜ਼ ਨੂੰ ਕਿਵੇਂ ਲਿੱਤਾ ਜਾਵੇਗਾ?
ਬਿਲਕੁਲ, ਪਾਰਟੀ ਹਾਈ ਕਮਾਂਡ ਤੱਕ ਸਾਰੀ ਇਨਫੋਰਮੇਸ਼ਨ ਪਹੁੰਚੀ ਹੋਈ ਹੈ, ਉਹਨਾਂ ਦੀ ਗਾਈਡੈਂਸ ਦੇ ਨਾਲ ਪੂਰਾ ਚੱਲ ਰਿਹਾ। ਔਰ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਐਮਐਲਏ ਸਾਹਿਬਾਨ ਸਾਰੇ, ਸਾਰੇ ਕੌਂਸਲਰ ਸਾਹਿਬਾਨ, senior deputy mayor, deputy mayor, ਅਸੀਂ ਸਾਰਿਆਂ ਨੇ ਇੱਕ ਇੱਕ ਚੀਜ਼ ਕਲੀਅਰ ਵੀ ਕੀਤੀ ਹੈ ਔਰ ਧਿਆਨ 'ਚ ਵੀ ਲਿਆ ਦੇਣਾ ਚਾਹੁੰਦੇ ਹਾਂ ਵੀ ਅਸੀਂ ਸਾਰੇ ਰਲ ਕੇ ਇਸ ਚੀਜ਼ ਦਾ ਵਿਰੋਧ ਕਰਾਂਗੇ ਕਿ ਅੱਜ ਇੱਕ ਜਾਣੇ ਨਾਲ ਹੋਇਆ ਹੈ, ਕੱਲ੍ਹ ਨੂੰ ਕਿਸੇ ਆਮ ਮਹਿਲਾ ਨਾਲ ਵੀ ਇਹੀ ਕੁਛ ਹੀ ਕਰਨਗੇ ਜਾਂ ਅੱਗੋਂ ਕਿਸੇ ਹੋਰ ਨਾਲ ਵੀ ਹੋ ਸਕਦਾ। ਤਾਂ at least they should apologise. ਇਹਨਾਂ ਨੂੰ ਇਸ ਚੀਜ਼ ਦੀ ਮਾਫੀ ਮੰਗਣੀ ਚਾਹੀਦੀ ਹੈ ਵੀ ਅਸੀਂ ਜੋ ਬਦਸਲੂਕੀ ਕੀਤੀ ਉਹ ਸਾਨੂੰ ਨਹੀਂ ਕਰਨੀ ਚਾਹੀਦੀ ਸੀ। ਜੇ ਕੋਈ ਇਨਸਾਨ ਅੱਛੇ ਤਰੀਕੇ ਨਾਲ ਸਾਨੂੰ ਸੌਰਟ ਆਊਟ ਕਰ ਰਿਹਾ, ਸਿਰਫ ਰਾਜਨੀਤੀ ਚਮਕਾਉਣ ਲਈ ਗਲਤ ਚੀਜ਼ਾਂ ਦਾ ਜਾਂ ਗਲਤ ਪਹਿਲੂਆਂ ਨੂੰ ਚੁਣ ਕੇ ਆਪਣੇ ਆਪ ਨੂੰ ਹਾਈਲਾਈਟ ਨਹੀਂ ਕਰਨਾ ਚਾਹੀਦਾ।
ਮੈਮ, ਉਹ ਤੁਸੀਂ ਕਿਹਾ ਪੌਣੇ ਘੰਟਾ ਪਹਿਲਾਂ ਗੱਲਬਾਤ ਹੁੰਦੀ ਰਹੀ ਮੀਟਿੰਗ ਦੇ ਵਿੱਚ, ਤੇ ਉਹ ਮੈਟਰ ਕੀ ਲੈ ਕੇ ਆਏ ਸੀ? ਸੀਵਰੇਜ ਵਗੈਰਾ ਦੇ ਛੋਟੀ ਮੋਟੀ ਗੱਲਾਂ ਸੀ ਜਿਸ ਤੇ ਡਿਸਕਸ਼ਨ ਸੀ?
ਬਿਲਕੁਲ ਜੀ, ਸਟਰੀਟ ਲਾਈਟਸ ਦਾ ਮੈਟਰ ਸੀ ਵੀ ਸਾਨੂੰ ਸਟਰੀਟ ਲਾਈਟਸ ਚਾਹੀਦੀਆਂ, ਫੋਗਿੰਗ ਮਸ਼ੀਨਸ ਦਾ ਸੀ ਵੀ ਜਿਸ ਤਰ੍ਹਾਂ ਮੌਸਮ ਚੱਲ ਰਿਹਾ, ਸਾਡੀ ਫੋਗਿੰਗ ਮਸ਼ੀਨ ਖਰਾਬ ਹੈ ਜਾਂ ਰਿਪੇਅਰ ਹੋਣ ਗਈ ਹੈ, ਸਾਨੂੰ ਵਾਪਿਸ ਨਹੀਂ ਮਿਲੀ, ਜਾਂ ਕੁਛ ਇੱਦਾਂ ਦੀਆਂ ਫੋਗਿੰਗ ਮਸ਼ੀਨ ਸੀ ਵੀ ਬਾਰ-ਬਾਰ ਰਿਪੇਅਰ ਕਰਨ ਨਾਲ ਠੀਕ ਨਹੀਂ ਹੋ ਰਹੀ, ਸਾਨੂੰ ਮੈਮ ਨਿਊ ਚਾਹੀਦੀਆਂ ਇਹਨਾਂ ਦੀ ਜਗ੍ਹਾ। ਔਰ ਸਟਰੀਟ ਲਾਈਟਸ ਤੋਂ ਇਲਾਵਾ ਬਾਕੀ ਸਫਾਈ ਕਰਮਚਾਰੀਆਂ ਦੀ ਗੱਲ ਚੱਲ ਰਹੀ ਸੀ, ਮਸਟਰੋਲ 'ਤੇ ਉੱਤੇ ਸਾਈਨ ਕਰਾਉਣ ਦੀ ਗੱਲ ਚੱਲ ਰਹੀ ਸੀ। ਮਤਲਬ ਬਹੁਤ ਅੱਛਾ ਉਹਨਾਂ ਨੇ ਜੋ ਜੋ ਮੁੱਦਾ ਦਿੱਤਾ, ਮੈਂ ਬੜੇ ਪੋਜ਼ੀਟਿਵ ਲੈ ਕੇ ਉਸ ਉਸ ਮੁੱਦੇ ਨੂੰ ਨਾਲ ਦੀ ਨਾਲ ਸੌਰਟ ਆਊਟ ਕੀਤਾ ਆ। ਔਰ ਆਪਾਂ ਕਹਿ ਨਹੀਂ ਸਕਦੇ ਵੀ ਕੋਈ ਅਜਿਹਾ ਕੋਈ ਕਾਰਜ ਉਹਨਾਂ ਨਾਲ ਜਾਂ ਕੋਈ ਅਜਿਹੀ ਗੱਲ ਹੋਈ ਹੋਵੇ ਵੀ ਜਿਹਤੇ ਕੋਈ ਬਹਿਸ ਕਰਨ ਦਾ ਮੌਕਾ ਮਿਲਿਆ ਹੋਵੇ। ਨਹੀਂ ਕੁਛ ਐਸਾ, ਮਤਲਬ ਤੁਹਾਨੂੰ ਦੱਸਿਆ ਜੀ, ਪ੍ਰੀ ਪਲਾਨ ਕਰਕੇ ਆਏ ਆ ਤੇ ਜੋ ਉਹਨਾਂ ਨੇ ਪ੍ਰੀ ਪਲਾਨ ਕੀਤਾ ਕਿਤੇ ਤਾਂ ਉਹਨਾਂ ਨੇ ਅੰਜਾਮ ਦੇਣਾ ਹੀ ਹੈ ਨਾ।
ਅਚਾਨਕ ਹੀ ਇੱਕਦਮ। ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਮੈਮ। ਤਾਂ ਇਹ ਸਾਡੇ ਨਾਲ ਪ੍ਰਿੰਸੀਪਲ ਇੰਦਰਜੀਤ ਕੌਰ ਜੋ ਮੇਅਰ ਲੁਧਿਆਣੇ ਦੀ ਕੁਰਸੀ ਦੇ ਉੱਤੇ ਬੈਠੇ ਨੇ। ਤਾਂ ਜਿਵੇਂ ਮੈਮ ਨੇ ਕਿਹਾ ਕਿ ਪ੍ਰੀ ਪਲਾਨਿੰਗ ਚੱਲ ਰਹੀ ਸੀ ਔਰ ਦੂਜੇ ਪਾਸੇ ਕਾਉਂਸਲਰ ਜਿਹੜੇ ਨੇ ਇਸ ਵੇਲੇ ਧਰਨੇ ਦੇ ਉੱਤੇ ਬੈਠੇ ਨੇ ਔਰ ਉਹਨਾਂ ਦਾ ਇੱਕੋ ਹੀ ਗੱਲ ਬਾਰ-ਬਾਰ ਕਹੀ ਜਾ ਰਹੀ ਕਿ ਸਾਡੇ ਨਾਲ ਬਦਸਲੂਕੀ ਕੀਤੀ, ਗਨਮੈਨਸ ਦੇ ਲੈ ਕੇ ਆ ਕੇ ਸਾਨੂੰ ਡਰਾਇਆ ਗਿਆ। ਬਟ ਇੱਥੇ ਦੂਜੇ ਪਾਸੇ ਜੇ ਅਸੀਂ ਮੈਮ ਦਾ ਪੱਖ ਵੀ ਜਾਣੀਏ ਤਾਂ ਬਿਲਕੁਲ ਸਹੀ ਹੈ, ਕਿਉਂਕਿ ਇੱਕ ਗਵਰਨਿੰਗ ਬਾਡੀ ਦੇ ਅੰਡਰ ਜਿੰਨੇ ਵੀ ਕੁਰਸੀ ਦੇ ਉੱਤੇ ਬੈਠੇ ਹੁੰਦੇ, ਉਹਨਾਂ ਦੇ ਸਿਕਿਉਰਿਟੀ ਗਾਰਡ ਨਾਲ ਮੌਜੂਦ ਹੁੰਦੇ ਨੇ। ਤੁਸੀਂ ਵੀ ਇਸ ਸਾਰੀ ਚੀਜ਼ਾਂ ਦੇ ਨਾਲ ਜਾਣੂ ਹੋ। ਤਾਂ ਸਿਕਿਉਰਿਟੀ ਗਾਰਡ ਬਿਲਕੁਲ ਬਾਹਰ ਮੌਜੂਦ ਸੀ, ਤਾਂ ਆਵਾਜ਼ ਉੱਚੀ ਹੋਣ ਦੇ ਕਰਕੇ ਹੀ ਸਿਕਿਉਰਿਟੀ ਗਾਰਡ ਜਿਹੜੇ ਨੇ ਉਹ ਅੰਦਰ ਆਉਂਦੇ ਨੇ ਤੇ ਮਾਮਲਾ ਜਿਹੜਾ ਹੈ ਵੀਡੀਓ ਦੇ ਰਾਹੀਂ ਜੋ ਤੁਸੀਂ ਦੇਖ ਰਹੇ ਹੋ ਵੱਧ ਜਾਂਦਾ ਹੈ। ਤਾਂ ਆਉਣ ਵਾਲੀ ਟਾਈਮ ਦੇ ਵਿੱਚ ਹੋਰ ਵੀ ਅਪਡੇਟਸ ਇਸ ਦੇ ਨਾਲ ਜੁੜੀ ਜ਼ਰੂਰ ਸਾਂਝੇ ਕਰਾਂਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।